ਮਾਣਯੋਗ ਸਪੀਕਰ ਸਾਹਿਬ, ਸਭ ਤੋਂ ਪਹਿਲਾਂ ਆਪਾਂ ਨੂੰ ਇਹ ਸਮਝਣਾ ਪਊਗਾ ਰਾਈਪੇਰੀਅਨ ਲਾਅ ਹੈ ਕੀ। ਰਾਈਪੇਰੀਅਨ ਲਾਅ ਇਹ ਕਹਿੰਦਾ ਹੈ ਕਿ ਜਿਹੜਾ ਪਾਣੀ ਹੈ, ਪਾਣੀ ਜਦੋਂ ਵੀ ਕੁਦਰਤੀ ਤਰੀਕੇ ਨਾਲ ਵਗੇ ਕਿਸੇ ਵੀ ਸਟੇਟ ਦੇ ਵਿੱਚੋਂ, ਰਾਈਪੇਰੀਅਨ ਰੀਪਾ ਵਰਡ ਦਾ ਮਤਲਬ ਇਹ ਹੈ ਕਿ ਇਹ ਜਿਹੜਾ ਪਾਣੀ ਹੈ, ਇਹ ਨਦੀਆਂ ਦੇ ਕੰਢਿਆਂ ਦੇ ਉੱਤੇ ਜਿਹੜੀਆਂ ਬਸੀਆਂ ਹੋਈਆਂ ਕਾਲੋਨੀਜ਼ ਨੇ, ਇਹ ਸਭ ਤੋਂ ਪਹਿਲਾਂ ਅਧਿਕਾਰੀ ਹੱਕ ਉਹਨਾਂ ਦਾ ਬਣਦਾ। ਇਹ ਲੈਟਿਨ ਦਾ ਵਰਡ ਹੈ। ਤੁਸੀਂ ਇਹ ਦੇਖੋ ਕਿ ਪੰਜਾਬ, ਇਹਦੇ 'ਚ ਕਲੀਅਰ ਲਿਖਿਆ ਹੋਇਆ ਹੈ ਇੰਟਰਨੈਸ਼ਨਲ ਰਿਪੇਰੀਅਨ ਲਾਅ ਦੇ ਵਿੱਚ ਕਿ ਤੁਸੀਂ ਇਸ ਪਾਣੀ ਨੂੰ ਵਰਤ ਸਕਦੇ ਹੋ ਐਗਰੀਕਲਚਰ ਲਈ, ਪੀਣ ਦੇ ਲਈ, ਲਾਈਵ ਸਟਾਕ, ਪਸ਼ੂਆਂ ਦੇ ਲਈ ਵਰਤ ਸਕਦੇ ਹੋ, ਪਰ ਇਸ ਪਾਣੀ ਨੂੰ ਤੁਸੀਂ ਕਿਸੇ ਵੀ ਤਰੀਕੇ ਨਾਲ ਚੈਨਲਾਈਜ਼ ਕਰਕੇ, ਪੱਕੇ ਤੌਰ ਤੇ ਵੱਢ ਕੇ, ਇਹਨੂੰ ਕੱਟ ਕੇ, ਕਿਸੇ ਤਰੀਕੇ ਨਾਲ ਇਹਨੂੰ ਕਿਸੇ ਜਗ੍ਹਾ ਤੇ ਆਪਣੇ ਨਿੱਜੀ ਮਫਾਦਾਂ ਪਿੱਛੇ ਨਹੀਂ ਲਿਜਾ ਸਕਦੇ। ਇਹ ਤੇ ਸਭ ਤੋਂ ਪਹਿਲਾ ਹੱਕ ਉਸ ਸੂਬੇ ਦਾ, ਉਸ ਸਟੇਟ ਦਾ ਬਣਦਾ ਹੋਊਗਾ ਜਿਹਦੇ ਵਿੱਚ ਦੀ ਇਹ ਦਰਿਆ ਕੁਦਰਤੀ ਸੋਮੇ ਵਹਿ ਕੇ ਜਾਂਦੇ ਹੋਣਗੇ। ਹੁਣ ਸਟਾਰਟ ਹੁੰਦਾ, ਮੈਂ ਦੱਸਦਾ ਕਿ ਡਾਕਾ ਕਿਵੇਂ ਵੱਜਿਆ ਪੰਜਾਬ ਦੇ ਪਾਣੀਆਂ ਤੇ। ਸਰ, ਸਾਨੂੰ ਤਾਂ ਪੰਜਾਬੀਆਂ ਨੂੰ ਪਤਾ ਹੀ ਨਹੀਂ ਸੀ ਕਿ ਜਿਹੜੇ ਦੇਸ਼ ਦੀ ਆਜ਼ਾਦੀ ਪਿੱਛੇ ਅਸੀਂ ਲੜਨ ਲੱਗੇ ਹੋਏ ਆ, ਮਰਨ ਲੱਗੇ ਹੋਏ ਆ, ਅਸੀਂ ਫਾਂਸੀਆਂ ਚੁੰਮ ਰਹੇ ਆ, ਅਸੀਂ ਸ਼ਹਾਦਤਾਂ ਦਿੰਦੇ ਆ, ਕਿ ਸਾਡੇ ਨਾਲ ਐਡਾ ਧੋਖਾ ਹੋਊ। ਸਰ, ਉਸ ਸਮੇਂ ਦੀ ਕੇਂਦਰ 'ਚ ਰਾਜ ਕਰਦੀ ਜਿਹੜੀ ਪਾਰਟੀ ਸੀ, ਜਮਾਤ ਸੀ ਕਾਂਗਰਸ, ਉਹਨਾਂ ਨੇ ਵਾਅਦਾ ਕੀਤਾ ਸੀ ਪੰਜਾਬੀਆਂ ਦੇ ਨਾਲ, ਪੂਰੇ ਭਾਰਤ ਦੇ ਨਾਲ ਕਿ ਜਿਸ ਵਕਤ ਦੇਸ਼ ਆਜ਼ਾਦ ਹੋਊਗਾ, ਅਸੀਂ ਇਹਨੂੰ ਤਿੰਨ ਤਿੰਨ ਬੇਸਿਸ ਦੇ ਉੱਤੇ ਇਹਦੀ ਡਿਵੀਜ਼ਨ ਕਰਾਂਗੇ, ਲਿੰਗੁਇਸਟਿਕ ਵੀ ਬੇਸ ਤੇ, ਕਲਚਰਲ ਬੇਸ ਤੇ, ਜੀਓਗ੍ਰਾਫੀਕਲ ਬੇਸ ਤੇ। ਇਹ ਵਾਅਦੇ ਹੋਏ ਸੀ, ਕਮਿਟਮੈਂਟਸ ਹੋਈਆਂ ਸੀ, ਪਰ it was unfortunate, ਇਹ ਮਾੜਾ ਕੰਮ ਹੋਇਆ ਕਿ ਜਿਸ ਦਿਨ ਸਾਨੂੰ ਦੇਸ਼ ਦੀ ਆਜ਼ਾਦੀ ਮਿਲੀ, ਜਦੋਂ ਪੰਜਾਬੀਆਂ ਨੇ ਦੇਸ਼ ਆਜ਼ਾਦ ਕਰਾਤਾ, ਇਹਨਾਂ ਦੀ ਅੱਖ ਦੇ ਵਿੱਚ ਸੂਰ ਦਾ ਬਾਲ ਆ ਗਿਆ। ਉਸੇ ਦਿਨ, ਉਸੇ ਦਿਨ ਇਹ ਆਪਣੀਆਂ ਕਮਿਟਮੈਂਟਾਂ ਤੋਂ ਮੁੱਕਰ ਗਏ। ਉਹਦਾ ਤਵਾਰੀਖ ਗਵਾਹ ਏ ਆ, ਸੁਣਿਓ। ਸਰ, ਨਾਸਾ ਨੇ ਵੀ ਕਹਿਤਾ ਕਿ ਪੰਜਾਬ ਦੇ ਵਿੱਚ 153 ਬਲਾਕਾਂ ਚੋਂ 117 ਬਲਾਕ ਬੈਡਲੀ ਬੈਡਲੀ ਖਤਮ ਹੋ ਚੁੱਕੇ ਨੇ, ਪਾਣੀ ਹੈ ਨਹੀਂ, ਡਾਰਕ ਜ਼ੋਨ ਚ ਅਸੀਂ, ਮੁੱਕ ਗਿਆ ਪਾਣੀ ਪੰਜਾਬ 'ਚ। ਹੁਣ ਤਾਂ ਦੇਖਣਾ ਇਹ ਹੈ ਕਿ ਪੰਜਾਬ ਇਹ ਨਹੀਂ ਕਿ ਰੇਗਿਸਤਾਨ ਬਣੂਗਾ ਕਿ ਨਹੀਂ, ਹੁਣ ਤਾਂ ਦੇਖਣਾ ਇਹ ਹੈ ਪੰਜਾਬ ਕਿੰਨੀ ਦੇਰ 'ਚ ਰੇਗਿਸਤਾਨ ਬਣਾਉਣ ਦੇ ਵਿੱਚ ਇਹ ਕੇਂਦਰ ਦੀਆਂ ਸਰਕਾਰਾਂ ਹੱਥ ਆਪਣੇ ਅਜਮਾਉਣ ਲੱਗੀਆਂ ਹੋਈਆਂ। ਸਰ, ਦੇਖੋ ਕਿੱਡੀ ਵੱਡੀ ਗੱਲ, ਜਦੋਂ ਦੇਸ਼ ਦੀ ਵੰਡ ਹੋਈ, ਟੋਟਲ ਪੰਜਾਬ ਦੇ ਵਿੱਚੋਂ ਜਿਹੜਾ ਕਿ ਸਿੱਖਾਂ ਨੂੰ ਖਾਸ ਤੌਰ ਤੇ ਜਿਹੜਾ ਖਮਿਆਜਾ ਭੁਗਤਣਾ ਪਿਆ ਸਰ, 40% ਸਿੱਖਾਂ ਦੀ ਪੋਪੂਲੇਸ਼ਨ ਇਸ ਬਟਵਾਰੇ ਦੇ ਭੇਟ ਚੜੀ, 40% ਉੱਜੜ ਗਈ, ਮਾਈਗ੍ਰੇਟ ਹੋਣਾ ਪਿਆ ਉਹਨਾਂ ਨੂੰ, ਔਰ 2.5% ਪੋਪੂਲੇਸ਼ਨ ਸਰ ਮਾਰੀ ਗਈ। ਕਿੱਡੀ ਵੱਡੀ ਗੱਲ, ਮਾਰੀ ਗਈ। 2.5% ਕਿਸੇ ਚੀਜ਼ ਦੀ ਪੋਪੂਲੇਸ਼ਨ ਕਿੱਲ ਹੋ ਜਾਵੇ, ਮਾਰੀ ਜਾਵੇ। ਸਰ, ਜਦੋਂ ਸਾਡਾ ਇੰਡੀਪੈਂਡੈਂਸ ਨਹੀਂ ਹੋਇਆ ਸੀ, ਪੰਜਾਬ ਦੇ ਵਿੱਚੋਂ ਸਿਰਫ ਇੱਕ ਨਹਿਰ ਲੰਘਦੀ ਸਰ, ਇੱਕ, ਉਹ ਕਿਹੜੀ ਸੀ? ਬੀਕਾਨੇਰ ਫੀਡਰ। ਔਰ ਜਦੋਂ ਪੰਜਾਬ ਤੋਂ ਬੀਕਾਨੇਰ ਫੀਡਰ ਲੰਘਦੀ ਸੀ ਸਰ, ਬੀਕਾਨੇਰ ਦੇ ਰਾਜਾ ਪੰਜਾਬ ਨੂੰ ਉਸ ਪਾਣੀ ਦਾ ਮਾਲੀਆ ਦਿੰਦਾ ਰਿਹਾ, ਪੈਸੇ ਦਿੰਦਾ ਰਿਹਾ। ਪਰ ਸਰ, ਜਦੋਂ ਉਸ ਫੀਡਰ ਦਾ ਨਾਮ ਸੀ ਸਰ, ਉਹਦਾ ਨਾਮ ਸੀ ਗੰਗ ਕਨਾਲ, ਜਿਹਨੂੰ ਆਪਾਂ ਬੀਕਾਨੇਰ ਫੀਡਰ ਕਹਿੰਦੇ ਆ। ਸਰ, ਜਦੋਂ ਦੇਸ਼ ਦੀ ਆਜ਼ਾਦੀ ਹੋਈ, ਆਜ਼ਾਦੀ ਹੁੰਦੇ ਸਾਰ ਸਭ ਤੋਂ ਪਹਿਲਾ ਕੰਮ ਕੀ ਕੀਤਾ? ਪੰਜਾਬ ਦੇ ਪਾਣੀ ਫ੍ਰੀ ਕਰ ਦਿੱਤੇ ਗਏ, ਪੈਸੇ ਹੀ ਗਾਇਬ ਕਰਤਾ, ਕਹਿੰਦੇ ਕੋਈ ਪੈਸਾ ਦੇਣ ਦੀ ਜ਼ਰੂਰਤ ਨਹੀਂ। ਸਰ, ਦੇਸ਼ ਹੋਇਆ 1947 ਚ ਆਜ਼ਾਦ, 1950 ਚ ਪੰਜਾਬ ਦੇ ਹੱਕਾਂ 'ਚ ਡਾਕਾ ਮਾਰਨ ਦਾ ਪਹਿਲਾ ਐਕਸ਼ਨ ਪਲਾਨ ਤਿਆਰ ਕੀਤਾ। ਕਿਹਨੇ ਤਿਆਰ ਕੀਤਾ ਸਰ? ਉਸ ਸਮੇਂ ਕਾਂਗਰਸ ਦੀ ਗਵਰਨਮੈਂਟ ਸੀ। 1950 ਚ ਪੰਜਾਬ ਦੇ ਦਰਿਆਵਾਂ ਦਾ ਮਾਸਟਰ ਪਲਾਨ ਤਿਆਰ ਕੀਤਾ ਔਰ ਉਸ ਤਿਆਰ ਕਰਨ ਵਾਲੇ ਪਰਸਨ ਦਾ ਨਾਂ ਸੀ ਗੁਲਜ਼ਾਰੀ ਲਾਲ ਨੰਦਾ, ਜਿਹੜਾ ਕਿ ਇਰੀਗੇਸ਼ਨ ਤੇ ਪਾਵਰ ਮਿਨਿਸਟਰ ਸੀ, ਜਿਹੜਾ ਕਿ ਉਸ ਸਮੇਂ ਵਾਈਸ ਚੇਅਰਮੈਨ ਵੀ ਸੀ ਪਲੈਨਿੰਗ ਕਮਿਸ਼ਨ ਆਫ ਇੰਡੀਆ the. Sir, ਦੋ ਪ੍ਰੋਜੈਕਟਾਂ ਤੇ ਕੰਮ ਕੀਤਾ ਗਿਆ ਉਸ ਸਮੇਂ, ਦੋ ਪ੍ਰੋਜੈਕਟਾਂ ਤੇ। ਪਹਿਲਾ ਪ੍ਰੋਜੈਕਟ ਸਰ, ਰਿਪੇਰੀਅਨ ਲਾ ਨੂੰ ਆਪਣੇ ਦਿਲ 'ਚ ਰੱਖਿਓ ਵੀ ਆਪਾਂ ਕਰ ਨਹੀਂ ਸਕਦੇ ਛੇੜਖਾਨੀ, ਪਰ ਛੇੜਖਾਨੀ ਦੇਖਿਓ ਇਹਨਾਂ ਨੇ ਕਿਵੇਂ ਕੀਤੀ, ਅੱਜ ਇਹ ਗੱਲਾਂ ਮਾਰਦੇ ਨੇ। ਸਰ ਸੁਣਿਓ, ਦੋ ਪ੍ਰੋਜੈਕਟਾਂ ਤੇ ਕੰਮ ਹੋਇਆ। ਪਹਿਲਾ ਪ੍ਰੋਜੈਕਟ ਸਰ, ਭਾਖੜਾ ਦੇ ਉੱਤੇ ਨੰਗਲ ਡੈਮ ਬਣਾਇਆ ਗਿਆ ਤੇ ਦੂਜਾ ਹਰੀਕੇ ਹੈੱਡ ਵਰਕਸ ਤਿਆਰ ਕਰਨਾ ਸ਼ੁਰੂ ਕੀਤਾ। ਸਰ, ਮੇਨ ਏਜੰਡਾ ਪਤਾ ਕੀ ਸੀ? ਸਰ, ਮੇਨ ਏਜੰਡਾ ਸੀ ਬਿਆਸ ਦੇ ਪਾਣੀ ਨੂੰ ਪਹਿਲਾਂ ਸਤਲੁਜ ਚ ਪਾਣਾ ਤੇ ਸਰ ਉਹਦੇ ਲਈ ਬਿਆਸ ਤੇ ਸਤਲੁਜ ਦੀ ਇੱਕ ਲਿੰਕ ਨਹਿਰ ਤਿਆਰ ਕੀਤੀ ਗਈ, ਜਿਹੜੀ ਕਿ ਰਿਪੇਰੀਅਨ ਲਾ ਦੀਆਂ ਧੱਜੀਆਂ ਉਡਾਤੀਆਂ 1950 ਦੇ ਵਿੱਚ ਸਰ। ਫਿਰ ਉਸ ਤੋਂ ਬਾਅਦ ਚੋਂ ਸਰ ਹਿਮਾਚਲ ਪ੍ਰਦੇਸ਼ ਦੇ ਵਿੱਚ ਸਰ ਬਿਆਸ ਰਿਵਰ ਦਾ ਜਿਹੜਾ ਪਾਣੀ ਸੀ ਸਰ, ਉਹਨੂੰ ਰੋਕਿਆ ਗਿਆ ਪੰਡੋਹ ਡੈਮ ਬਣਾ ਕੇ। ਸਰ, ਬਿਆਸ ਦੇ ਉੱਤੇ ਪੰਡੋਹ ਡੈਮ ਬਣਾਈ ਗਈ। ਪੰਡੋਹ ਡੈਮ ਤੋਂ ਸਰ ਇਹਨਾਂ ਨੇ ਫਿਰ 12 ਕਿਲੋਮੀਟਰ ਲੰਬੀ ਇੱਕ ਸੁਰੰਗ ਪੱਟੀ ਸਰ, ਸੁਰੰਗ। ਪੰਜਾਬ ਦੇ ਪਾਣੀਆਂ ਨਾਲ ਧੋਖਾ ਦੇਖੋ ਇਹਨਾਂ ਨੇ ਕਿਵੇਂ ਕੀਤਾ ਸਰ। 12 ਕਿਲੋਮੀਟਰ ਟਨਲ ਪੱਟੀ, ਉਹ ਪਾਣੀ ਲਿਆ ਕੇ ਇਹਨਾਂ ਨੇ ਰਿਗਰ ਚ ਪਾਇਆ। ਸਰ, ਰਿਗਰ ਤੋਂ ਸੁੰਦਰ ਨਗਰ ਤੱਕ 20 ਕਿਲੋਮੀਟਰ ਲੰਬਾ ਓਪਨ ਚੈਨਲ ਬਣਾਇਆ ਇਹਨਾਂ ਨੇ ਪਾਣੀ ਦਾ। ਸਰ, ਉਸ ਤੋਂ ਬਾਅਦ ਚੋਂ ਫਿਰ ਸੁੰਦਰ ਨਗਰ ਤੋਂ ਲੈ ਕੇ ਇਹ ਪਾਣੀ ਨੂੰ ਲਿਆ ਕੇ ਗੋਬਿੰਦ ਸਾਗਰ ਝੀਲ ਚ ਪਾਣ ਲਈ 12 ਕਿਲੋਮੀਟਰ ਦੀ ਸੁਰੰਗ ਫੇਰ ਪੱਟੀ। ਸਰ, ਮੈਂ ਉਰੋਂ ਦੱਸਣਾ ਚਾਹੁੰਦਾ ਸਰ, ਜਿਹੜਾ ਪਾਣੀ ਸੀ, ਦੇਖੋ ਕਿੱਡਾ ਇਹਨਾਂ ਨੇ ਧੱਕਾ ਕੀਤਾ ਸਰ। ਰਾਵੀ ਦਾ ਪਾਣੀ ਪਹਿਲਾਂ ਬਿਆਸ ਚ ਪਾਇਆ, ਫਿਰ ਬਿਆਸ ਦਾ ਪਾਣੀ ਸਤਲੁਜ ਚ ਪਾਇਆ। ਕਿਉਂ? ਕਾਰਨ ਕੀ? ਕਿਉਂਕਿ ਉਦੋਂ ਦੋ ਪੱਕੀਆਂ ਨਹਿਰਾਂ ਕੱਢਣੀਆਂ ਸੀ ਸਰ ਭਾਖੜਾ ਡੈਮ ਦੇ ਵਿੱਚ। ਸਰ, ਦੇਖੋ ਕਿੱਡੀ ਵੱਡੀ ਗੱਲ ਸਰ, ਜਿਹੜਾ ਅਸੀਂ 13 ਕਿਲੋਮੀਟਰ ਡੈਮ ਤੋਂ ਬਾਅਦ ਜਿਹਨੂੰ ਅਸੀਂ ਭਾਖੜਾ ਡੈਮ ਕਹਿੰਦੇ ਆ ਸਰ, ਭਾਖੜਾ ਡੈਮ ਤੋਂ 13 ਕਿਲੋਮੀਟਰ ਥੱਲੇ ਆ ਕੇ ਨੰਗਲ ਡੈਮ ਬਣਾਇਆ ਗਿਆ ਸਰ, ਫਿਰ ਪਾਣੀ ਉੱਥੇ ਰੱਖਿਆ ਗਿਆ। ਸਰ, ਸੁਣਨ ਵਾਲੀ ਗੱਲ ਹੈ, ਨੰਗਲ ਡੈਮ ਤੋਂ ਦੋ ਪੱਕੀਆਂ ਨਹਿਰਾਂ, ਮੈਂ ਕਹਿੰਦਾ ਝੋਟੇ ਵਰਗੀਆਂ ਦੋ ਪੱਕੀਆਂ ਨਹਿਰਾਂ ਸਰ ਕੱਢੀਆਂ ਗਈਆਂ। ਸਰ, ਉਹ ਕਿਹੜੀਆਂ ਨਹਿਰਾਂ ਸੀ ਸਰ? ਇੱਕ ਤਾਂ 1954 ਦੇ ਵਿੱਚ ਕੱਢੀ ਗਈ Bhakra main line, Bhakra main line sir. ਉਸ ਤੋਂ ਬਾਅਦ ਚੋਂ 29 ਜਨਵਰੀ 1955 ਨੂੰ ਸਰ ਰਾਵੀ ਬਿਆਸ ਐਗਰੀਮੈਂਟ ਲਿਖਿਆ ਗਿਆ ਜੀ, ਰਾਵੀ ਬਿਆਸ ਐਗਰੀਮੈਂਟ ਸਰ, ਜਿਹਦੇ ਤੇ ਕਿਸੇ ਦਾ ਕੋਈ ਕੰਸੈਂਟ ਨਹੀਂ ਸੀ, ਕੋਈ ਕੰਸੈਂਟ ਨਹੀਂ ਸੀ ਕਿਸੇ ਦਾ, ਕਿਸੇ ਸਟੇਟਾਂ ਤੋਂ ਕੰਸੈਂਟ ਨਹੀਂ ਲਿੱਤਾ ਗਿਆ ਸਰ, ਆਪਣੀ ਮਨਮਰਜ਼ੀ ਨਾਲ ਬਣਾ ਲਿਆ ਜੀ ਐਗਰੀਮੈਂਟ। ਸਰ, ਰਾਵੀ ਦਾ ਪਾਣੀ ਡਿਵਰਟ ਕੀਤਾ ਗਿਆ ਪਠਾਨਕੋਟ ਤੋਂ, ਮਾਧੋਪੁਰ ਹੈੱਡਵਰਕਸ ਤੋਂ ਸਰ, ਜਿਹੜਾ ਕਿਸੇ ਸਮੇਂ 'ਚ ਅੰਗਰੇਜ਼ਾਂ ਨੇ 1902 'ਚ ਬਣਾਇਆ ਸੀ ਸਰ, ਇਹ ਮਾਝੇ ਦੀ ਸਿੰਚਾਈ ਲਈ ਸਰ। ਫਿਰ ਜਿਹੜਾ ਰਾਵੀ ਬਿਆਸ ਦਾ ਪਾਣੀ ਸੀ ਸਰ, ਰਾਵੀ ਬਿਆਸ ਦੇ ਪਾਣੀ ਨੂੰ ਇਹਨਾਂ ਨੇ ਨਹਿਰ ਦੇ ਰੂਪ ਦੇ ਵਿੱਚ ਸਰ ਲਿਆ ਕੇ ਬਿਆਸ ਚ ਪਾ ਲਿਆ ਸਰ। ਹਰੀਕੇ ਪੱਤਣ ਤੋਂ, ਜਿੱਥੇ ਸਤਲੁਜ ਤੇ ਬਿਆਸ ਦੋ ਸਿਰੇ ਦੇ ਦਰਿਆ ਸਾਡੇ ਆ ਕੇ ਮਿਲਦੇ ਆ ਸਰ, ਉੱਥੋਂ ਹਰੀਕੇ ਪੱਤਣ ਤੋਂ ਸਰ ਫੇਰ ਇਹਨਾਂ ਨੇ ਨਹਿਰਾਂ ਕੱਢੀਆਂ ਸਰ, ਦੋ ਨਹਿਰਾਂ। ਦੋ ਨਹਿਰਾਂ ਤਾਂ ਕੱਢ ਲਈਆਂ ਨੰਗਲ ਚੋਂ, ਦੋ ਨਹਿਰਾਂ ਕੱਢ ਲਈਆਂ ਹਰੀਕੇ ਚੋਂ। ਪੰਜਾਬ ਲਈ ਛੱਡਿਆ ਕੀ ਹੈ ਸਰ ਇਹਨਾਂ ਨੇ? ਮੈਨੂੰ ਇੱਕ ਗੱਲ ਦਾ ਦੱਸੋ ਸਰ, ਪੰਜਾਬ ਲਈ ਛੱਡਿਆ ਕੀ ਹੈ ਸਰ? ਪੱਕੀਆਂ ਨੇ ਰਿਪੇਰੀਅਨ ਲਾ ਦੀਆਂ ਤਾਂ ਸਰ ਉਡਾਤੀਆਂ ਧੱਜੀਆਂ ਇਹਨਾਂ ਨੇ। ਅੱਜ ਇਹ ਗੱਲਾਂ ਮਾਰਦੇ ਨੇ ਕਿ ਅਸੀਂ ਪਾਣੀਆਂ ਦੇ ਰਾਖੇ ਆਂ। ਇਹ ਪਾਣੀਆਂ ਦੇ ਰਾਖੇ ਨੇ ਪੰਜਾਬ ਨੂੰ ਬਚਾਇਆ? ਉਸ ਸਮੇਂ ਦੀ ਸਾਰੀ ਸਿਆਸੀ ਜਮਾਤ ਇਹਨਾਂ ਦੀ ਕੇਂਦਰ ਸਰਕਾਰ ਦੇ ਅੱਗੇ ਗੋਡੇ ਟੇਕੀ, ਘੁੱਟਨੇ ਟੇਕੀ ਬੈਠੀ ਸੀ। ਕਿਉਂ? ਮੁੱਖ ਮੰਤਰੀ ਦਰਬਾਰਾ ਸਿੰਘ ਜੀ ਦੀ ਸਰਕਾਰ ਹੁੰਦੀ ਸੀ। ਇੰਦਰਾ ਗਾਂਧੀ ਜੀ ਨੇ ਸ਼ਰੇਆਮ ਕਿਹਾ ਸੀ, ਜਾਂ ਤਾਂ ਆਪਣੀ ਮੁੱਖ ਮੰਤਰੀ ਦੀ ਕੁਰਸੀ ਬਚਾ ਲਓ, ਜਾਂ ਤਾਂ ਆਪਣੀ ਪ੍ਰਧਾਨਗੀ ਬਚਾ ਲਓ, ਨਹੀਂ ਐਗਰੀਮੈਂਟਾਂ ਤੇ ਸਾਈਨ ਕਰੋ। ਇਹ ਚੁੱਪ ਕਰਕੇ ਸਰ ਉੱਥੇ ਬੈਠ ਕੇ ਐਗਰੀਮੈਂਟਾਂ ਤੇ ਸਾਈਨ ਕਰਕੇ ਆਏ ਆ। ਜਦੋਂ ਤਿੰਨ ਸੂਬਿਆਂ ਦੇ ਵਿੱਚ ਕਾਂਗਰਸ ਦੀ ਸਰਕਾਰ ਹੋਵੇ, ਪੰਜਾਬ 'ਚ ਕਾਂਗਰਸ ਦੀ ਸਰਕਾਰ, ਹਰਿਆਣੇ 'ਚ ਕਾਂਗਰਸ ਦੀ ਸਰਕਾਰ, ਰਾਜਸਥਾਨ 'ਚ ਕਾਂਗਰਸ ਦੀ ਸਰਕਾਰ, ਤਿੰਨੋਂ ਮੁੱਖ ਮੰਤਰੀ ਸਰ ਇੰਦਰਾ ਗਾਂਧੀ ਜੀ ਨੇ ਸੱਦੇ ਤੇ ਕਿਹਾ, ਆਪ ਇਹ ਐਗਰੀਮੈਂਟ ਸਾਈਨ ਕਰਕੇ ਦਿਓ। ਇਹ ਸਾਈਨ ਕਰਕੇ ਆਏ, ਅੱਜ ਇਹ ਮੁੱਕਰ ਕੇ ਦਿਖਾਣ ਕਿਸੇ ਗੱਲ ਤੋਂ ਸਰ। ਫਿਰ ਉਸ ਤੋਂ ਬਾਅਦ ਚੋਂ ਇਹਦੇ 'ਚ ਸਰ ਦੋ ਹਰੀਕੇ ਤੋਂ ਜਿਹੜੀਆਂ ਪੱਕੀਆਂ ਨਹਿਰਾਂ ਕੱਢੀਆਂ ਗਈਆਂ ਸਰ 1953 ਚ ਬੀਕਾਨੇਰ ਫੀਡਰ ਸਰ, ਦੂਸਰੀ ਨਹਿਰ ਉਹਦਾ ਨਾਮ ਵੀ ਕੀ ਰੱਖਿਆ ਗਿਆ? ਇੰਦਰਾ ਗਾਂਧੀ ਕੈਨਾਲ, ਜਿਹਨੂੰ ਸਰ ਅਸੀਂ ਜੈਸਲਮੇਰ। ਸਰ, ਪਤਾ ਕਿੰਨੀ ਲੰਬੀ ਹੈ? 650 ਕਿਲੋਮੀਟਰ।
650 ਕਿਲੋਮੀਟਰ ਲੰਬੀ ਨਹਿਰ ਸਰ ਪੰਜਾਬ ਤੋਂ ਜੈਸਲਮੇਰ ਨੂੰ ਕੱਢੀ ਗਈ ਸਰ, ਜਿਹਦਾ ਨਾਮ ਰੱਖਿਆ ਗਿਆ ਇੰਦਰਾ ਗਾਂਧੀ ਕਨਾਲ। ਸਰ, ਜਦੋਂ ਇਹ ਪ੍ਰੋਜੈਕਟ ਕੰਪਲੀਟ ਕਰਨ ਦੇ ਲਈ ਵਰਲਡ ਬੈਂਕ ਦੇ ਕੋਲ ਫਾਈਲ ਭੇਜੀ ਵੀ ਸਾਨੂੰ ਪੈਸਾ ਦੇ ਦਿਓ, ਸਰ ਵਰਲਡ ਬੈਂਕ ਦੇ ਮਾਹਰਾਂ ਨੇ ਇਹ ਫਾਈਲ ਪੜ੍ਹੀ। ਫਾਈਲ ਪੜ੍ਹ ਕੇ ਵਰਲਡ ਬੈਂਕ ਦੇ ਮਾਹਰ ਕਹਿਣ ਲੱਗੇ, ਕਹਿੰਦੇ ਪੰਜਾਬ ਦੇ ਹੱਕਾਂ ਤੇ ਡਾਕਾ ਹੈ ਬਈ ਇਹ। ਵਰਲਡ ਬੈਂਕ ਕਹਿ ਰਿਹਾ, ਰੋ ਰਿਹਾ ਉਹ। ਵਰਲਡ ਬੈਂਕ ਕਹਿ ਰਿਹਾ ਕਿ ਪੰਜਾਬ ਦੇ ਹੱਕਾਂ ਤੇ ਡਾਕਾ, ਨਾ ਕਰੋ ਇਹ ਕੰਮ, ਪੰਜਾਬ ਲੁੱਟਿਆ ਜਾਊ, ਪੰਜਾਬ ਉੱਜੜ ਜੂ, ਬਚਾ ਲਓ। ਉਹਨਾਂ ਨੇ ਲਿਖ ਕੇ ਦਿੱਤਾ ਆਪਣੀ ਰਿਪੋਰਟ 'ਚ ਕਿ this is dubious project, ਇਹ ਪ੍ਰੋਜੈਕਟ ਬੜਾ ਹੀ ਖਤਰਨਾਕ ਹੈ, ਇਹਨੂੰ ਨਾ ਕਰੋ। ਪਰ ਸਰ ਇਹਨਾਂ ਨੇ ਕਿੱਥੇ ਮੰਨੇ, ਇਹਨਾਂ ਨੇ ਫੇਰ ਵੀ ਹਟੇ ਨਹੀਂ। ਸਰ ਇਹਨਾਂ ਨੇ ਪੱਕੀਆਂ ਨਹਿਰਾਂ ਦੋ ਕੱਢੀਆਂ। ਸਰ ਅੱਜ ਦੁੱਖ ਨਾਲ ਕਹਿਣਾ ਪੈ ਰਿਹਾ, ਰਾਜਸਥਾਨ ਕੱਲਾ ਕੱਲਾ ਹੀ ਰਾਜਸਥਾਨ ਸਰ ਸਾਡੇ ਪੰਜਾਬ ਤੋਂ 7.6 ਮਿਲੀਅਨ ਏਕੜ ਫੁੱਟ, ਮਤਲਬ ਕਿ 7,60,000 ਮਿਲੀਅਨ ਏਕੜ ਫੁੱਟ ਪਾਣੀ ਉਹ ਦੋ ਨਹਿਰਾਂ ਸਾਡੇ ਪੰਜਾਬ ਦੀ ਹਿੱਕ ਚੀਰ ਕੇ ਕੱਢ ਕੇ ਲਿਜਾ ਰਹੀਆਂ। ਕੋਈ ਹੈ ਸਰ ਇਹਨਾਂ ਦੀ ਕੋਈ ਪੁਸ਼ਤ ਪਨਾਹੀ ਕਰਨ ਵਾਲਾ? ਸਰ ਪੰਜਾਬ ਤੇ ਪੰਜਾਬੀਆਂ ਨੂੰ ਆਜ਼ਾਦੀ ਦੀ ਲੜਾਈ ਲੜਨ ਦਾ ਇਹਨਾਂ ਨੇ ਸਿਲਾ ਦਿੱਤਾ ਸਰ, ਸਿਲਾ ਵੀ ਆਹ ਸਿਲਾ। ਸਰ ਉਸ ਤੋਂ ਬਾਅਦ ਚੋਂ ਸਰ ਕਾਂਗਰਸ ਨੇ ਇੱਕ ਪ੍ਰੋਮਿਸ ਹੋਰ ਕੀਤਾ ਸੀ ਉਸ ਸਮੇਂ। ਸਰ ਉਹਨਾਂ ਨੇ ਐਗਰੀ ਕੀਤਾ ਸੀਗਾ ਕਿ ਅਸੀਂ ਜਿਹੜੇ ਫੈਡਰਲ ਸਟਰਕਚਰ ਹੈ ਸਰ, ਜਿਹੜਾ ਫੈਡਰਲ ਸਟਰਕਚਰ ਹੈ, ਅਸੀਂ ਉਹਦੇ ਤੇ ਕਮਿਸ਼ਨ ਬਿਠਾਵਾਂਗੇ। ਤੇ ਸਰ ਅਸੀਂ ਇਹਨੂੰ ਕਮਿਸ਼ਨ ਨੇ ਰਿਪੋਰਟ ਪੇਸ਼ ਕੀਤੀ। ਸਰ ਜਦੋਂ ਕਮਿਸ਼ਨ ਨੇ ਰਿਪੋਰਟ ਪੇਸ਼ ਕੀਤੀ, ਉਹਦੇ ਚ ਕਿਹਾ ਪਤਾ ਕੀ ਗਿਆ, ਇੰਸਟਰਕਸ਼ਨਸ ਕੀ ਜਾਰੀ ਹੋਈਆਂ ਕਮਿਸ਼ਨ ਨੂੰ ਕਿ ਪੂਰੇ ਭਾਰਤ ਦੀ ਵੰਡ ਤੁਸੀਂ ਇਹ ਜੀਓਗ੍ਰਾਫੀਕਲ, ਲਿੰਗੁਇਸਟਿਕ, ਕਲਚਰ ਬੇਸ ਤੇ ਕਰਦੇ ਹੋ, ਪਰ ਨਾਰਥ 'ਚ ਨਹੀਂ ਕਰਨੀ। ਦੇਖੋ ਕਿੱਡੀ ਵੱਡੀ ਗੱਲ, ਔਨ ਰਿਕਾਰਡ ਪੇਪਰ, ਨਾਰਥ 'ਚ ਨਹੀਂ ਕਰਨੀ, ਨਾਰਥ ਇੰਡੀਆ ਨੂੰ ਛੱਡ ਦਿਓ। ਭਾਵ ਕਿ ਪੰਜਾਬ ਦੇ, ਕਿਉਂਕਿ ਉਦੋਂ ਤਾਂ ਪੰਜਾਬ ਸੀ ਸਾਂਝਾ, ਕਿ ਪੰਜਾਬ ਦੀ ਵੰਡ ਨਾ ਕਰਿਓ, ਕਿਉਂਕਿ ਜੇ ਪੰਜਾਬੀ ਤਾਕਤ ਚ ਆ ਗਏ, ਇਹ ਕੇਂਦਰ ਦੀਆਂ ਸਰਕਾਰਾਂ ਹਿਲਾ ਕੇ ਰੱਖ ਦੇਣਗੇ। ਸਰ ਸੋਚ ਦੇ ਵਿੱਚ ਦੇਖੋ ਕਿੱਡਾ ਫਾਲਟ ਸੀ। ਪੰਜਾਬ ਦੀ ਵੰਡ ਨਹੀਂ ਕੀਤੀ, ਬਾਕੀ ਪੂਰੇ ਭਾਰਤ ਨੂੰ ਕਹਿੰਦੇ ਵੰਡ ਲਿਓ। ਸਰ ਸਾਨੂੰ 18 ਸਾਲ ਲੜਾਈ ਲੜਨੀ ਪਈ ਸਰ, 18 ਸਾਲ। ਸਰ ਸਾਨੂੰ ਕੁਰਬਾਨੀਆਂ ਦੇਣੀਆਂ ਪਈਆਂ, ਜੇਲ੍ਹਾਂ ਕੱਟਣੀਆਂ ਪਈਆਂ ਸਰ, ਸਾਨੂੰ ਕਤਲੇਆਮ ਸਹਿਣਾ ਪਿਆ ਸਰ, ਸਾਨੂੰ 15 ਸਾਲ ਲਗਾਤਾਰ ਲੜ ਕੇ 18ਵੇਂ ਸਾਲ ਜਾ ਕੇ ਸਰ ਸਾਡਾ ਪੰਜਾਬੀ ਸੂਬਾ ਫਾਰਮ ਆਊਟ ਹੋਇਆ। ਪਰ ਸਰ ਜਿਹੜਾ ਉਹ ਪੰਜਾਬੀ ਸੂਬਾ ਵੀ ਬਣਿਆ ਨਾ, ਉਹ ਸਾਡੇ ਡਿਜ਼ਾਇਰਡ ਦੇ ਮੁਤਾਬਿਕ ਨਹੀਂ ਸੀ sir. That was not up to our desire. ਉਹ ਸਾਡੇ ਮੁਤਾਬਿਕ ਨਹੀਂ ਬਣਿਆ। ਉਹਦੇ ਚੋਂ ਵੀ ਹੋਇਆ ਸਰ ਕਦੇ ਅੱਜ ਤੱਕ ਹੋਇਆ? ਮੈਨੂੰ ਦੱਸੋ ਸਰ, ਜਿਹੜੀ ਕੌਮ ਨੇ 90% ਕੁਰਬਾਨੀਆਂ ਦਿੱਤੀਆਂ ਹੋਣ, ਜਿਹੜੀ ਸਟੇਟ ਨੇ ਭਾਰਤ ਦੀ ਇੱਜ਼ਤ ਤੇ ਅਸਮਤ ਰੱਖੀ ਹੋਵੇ ਸਰ, ਉਸ ਸਟੇਟ ਦੇ ਕੋਲ ਆਪਣੀ ਕੈਪੀਟਲ ਤੱਕ ਨਾ ਹੋਵੇ, ਆਪਣੀ ਰਾਜਧਾਨੀ ਤੱਕ ਨਾ ਛੱਡੀ ਹੋਵੇ, ਸਰ ਐਡੋ ਵੱਡਾ ਧੋਖਾ ਇਹ ਹੋਰ ਕੀ ਕਰ ਸਕਦੇ ਨੇ ਸਾਡੇ ਨਾਲ?
ਕੀ ਧੋਖਾ ਕਰ ਸਕਦੇ ਆ ਸਰ, ਦੱਸੋ ਸਰ? ਵਾਅਦੇ ਕਰ ਕਰ, ਇੱਕ ਇੱਕ ਵਾਅਦੇ ਕੀਤੇ ਇਹਨਾਂ ਨੇ, ਕਿਤੇ ਤੁਹਾਨੂੰ ਆਹ ਦਿਆਂਗੇ, ਤੁਹਾਨੂੰ ਉਹ ਦਿਆਂਗੇ, ਸਰ ਪੈਰ ਪੈਰ ਤੇ ਮੁੱਕਰਦੇ ਰਹੇ। ਸਮੇਂ ਦੀ ਘਾਟ ਹੈ ਸਰ, ਮੈਨੂੰ ਪਤਾ ਹੈ, ਪਰ ਮੈਂ ਕਿਉਂਕਿ ਇੰਪੋਰਟੈਂਟ ਇਹ ਟਾਸਕ ਹੈ ਸਰ, ਇਹਦੇ ਤੇ ਦੋ ਤਿੰਨ ਗੱਲਾਂ ਬੜੀਆਂ ਇੰਪੋਰਟੈਂਟ ਦੱਸਣੀਆਂ ਸਰ। ਟਾਈਮ ਮੈਗਜ਼ੀਨ ਦੇ ਵਿੱਚ ਉਸ ਸਮੇਂ ਦੇ ਸਾਡੇ ਪ੍ਰਾਈਮ ਮਿਨਿਸਟਰ ਪੰਡਿਤ ਜਵਾਹਰ ਲਾਲ ਨਹਿਰੂ ਜੀ ਨੇ ਕਲੀਅਰਲੀ ਗੱਲ ਕਹੀ ਸੀ, ਅਖਬਾਰ ਖਬਰ ਲੱਗੀ ਹੋਈ ਹੈ ਸਰ, ਮੇਰੇ ਕੋਲ ਡੇਟਾ ਹੈ, ਮੈਂ ਦੇ ਦੂੰਗਾ ਸਰ। ਉਹਨਾਂ ਨੇ ਕਿਹਾ ਸੀ ਕਿ ਮੈਂ ਸਿਵਲ ਵਾਰ ਕਰਾ ਲੂੰਗਾ, ਖਾਨਾ ਜੰਗੀ ਕਰਾ ਲੂੰ ਦੇਸ਼ 'ਚ, ਪਰ ਮੈਂ ਪੰਜਾਬੀ ਸੂਬਾ ਨਹੀਂ ਦੇਣਾ। ਮੁੱਕਰੇ ਮੁੱਕਰੇ ਸਰ ਦੇਖੋ। ਤੇ ਜਦੋਂ ਪੰਡਿਤ ਜਵਾਹਰ ਲਾਲ ਨਹਿਰੂ ਜੀ ਨੂੰ ਪੁੱਛਿਆ ਗਿਆ ਕਿ ਕੀ ਗੱਲ, ਤੁਸੀਂ ਤਾਂ ਵਾਅਦਾ ਕੀਤਾ ਸੀ, ਹੁਣ ਮੁੱਕਰ ਕਾਹਤੋਂ ਰਹੇ ਹੋ? ਕਹਿੰਦੇ ਜੀ ਪ੍ਰਸਥਿਤੀਆਂ ਚੇਂਜ ਹੋ ਗਈਆਂ, ਹੁਣ ਉਹ ਪ੍ਰਸਥਿਤੀਆਂ ਨਹੀਂ ਰਹੀਆਂ। ਵੀ ਵਾਹ ਜੀ ਵਾਹ, ਜਦੋਂ ਤਾਂ ਤੁਹਾਨੂੰ ਤਾਜ ਚਾਹੀਦੇ ਸੀ, ਜਦੋਂ ਤਾਂ ਤੁਹਾਨੂੰ ਤਖਤ ਚਾਹੀਦੇ ਸੀ, ਉਦੋਂ ਪ੍ਰਸਥਿਤੀਆਂ ਅਨੁਕੂਲ ਸੀ। ਜਦੋਂ ਤੁਸੀਂ ਕੁਰਸੀਆਂ ਤੇ ਬਹਿ ਗਏ, ਜਦੋਂ ਤੁਸੀਂ ਪ੍ਰਧਾਨ ਮੰਤਰੀ ਬਣ ਗਏ, ਹੁਣ ਪ੍ਰਸਥਿਤੀਆਂ ਅਨੁਕੂਲ ਨਹੀਂ ਰਹੀਆਂ, ਹੁਣ ਮੈਂ ਖਾਨਾ ਜੰਗੀ ਲੜ ਲੂੰਗਾ। ਕਿਆ ਬਾਤ ਹੈ ਸਰ, ਐਡੇ ਐਡੇ ਦੋਗਲੇ ਚਿਹਰੇ ਸਰ। 65,000 ਪੰਜਾਬੀਆਂ ਨੇ, ਕਹਿਣਾ ਸੌਖਾ ਹੈ, 65,000 ਪੰਜਾਬੀਆਂ ਨੇ ਸਰ ਕੋਰਟ ਅਰੈਸਟ ਦਿੱਤੀ ਸੀ। ਐਵੇਂ ਨਹੀਂ ਪੰਜਾਬੀ ਸੂਬਾ ਬਣਿਆ ਸੀ ਸਰ। 65,000 ਪੰਜਾਬੀਆਂ ਨੇ ਕੋਰਟ ਅਰੈਸਟ ਦਿੱਤੀ, ਤਾਂ ਜਾ ਕੇ 18 ਸਾਲ ਦੀ ਤੇ ਐਡੀ ਵੱਡੀ ਘਾਲਣਾ ਤੋਂ ਬਾਅਦ ਸਰ ਅਸੀਂ ਆਪਣੀ ਸੂਬੇ ਦੀ ਮੰਗ ਨੂੰ ਪੂਰਾ ਕਰਾ ਸਕੇ ਸਰ। ਇਸ ਤੋਂ ਬਾਅਦ ਚੋਂ ਸਰ ਰੀਆਰਗੇਨਾਈਜੇਸ਼ਨ ਆਫ ਸਟੇਟਸ ਆਇਆ 1966 ਚ ਸਰ, 66 ਚ ਹਰਿਆਣਾ ਬਣਿਆ 1966 ਸਰ, ਜਦੋਂ ਰੀਆਰਗੇਨਾਈਜੇਸ਼ਨ ਐਕਟ ਆਇਆ। ਹੁਣ ਸਰ ਧਿਆਨ ਨਾਲ ਸੁਣਿਓ, ਸਭ ਤੋਂ ਖਤਰਨਾਕ ਗੱਲ ਉਰੇ ਕੀ ਹੋਈ ਹੈ, ਇਹ ਸੁਣਨਾ ਜ਼ਰੂਰੀ ਹੈ ਸਰ। ਅੱਜ 3.5 ਕਰੋੜ ਪੰਜਾਬੀਆਂ ਦਾ ਸਰ, ਰੀਆਰਗੇਨਾਈਜੇਸ਼ਨ ਐਕਟ ਦੇ ਵਿੱਚ ਤਿੰਨ ਕਲੌਜ਼ ਸਭ ਤੋਂ ਖਤਰਨਾਕ ਪਾਈਆਂ, ਕੋਝੀ ਚਾਲ, ਸਾਜ਼ਿਸ਼ ਸ਼ਰੇਆਮ ਪੰਜਾਬ ਦੇ ਨਾਲ sir. Clause number 78, clause number 79 ਤੇ ਕਲੌਜ਼ ਨੰਬਰ 80 ਕਢਵਾ ਕੇ ਦੇਖ ਲਿਓ ਸਰ ਰੀਆਰਗੇਨਾਈਜੇਸ਼ਨ ਐਕਟ ਨੂੰ। ਸਰ ਉਹਦੇ ਚ ਕੀ ਲਿਖਿਆ ਹੋਇਆ ਸੀ? 78 ਨੰਬਰ ਕਲੌਜ਼ ਕੀ ਕਹਿੰਦਾ ਹੈ? ਸੁਣਨ ਵਾਲੀ ਗੱਲ ਅੱਜ ਸਰ। 78 ਨੰਬਰ ਕਲੌਜ਼ ਕਹਿੰਦਾ ਹੈ ਕਿ distribution of Punjab waters, distribution of Punjab waters is a state subject, not a central subject. Sir 78 number clause ਲਿਖਿਆ ਤੇ ਉਹਦੇ ਚ ਕੀ ਕੀਤਾ ਸਰ? ਡਿਸਟ੍ਰੀਬਿਊਸ਼ਨ ਆਫ ਵਾਟਰਸ ਨੂੰ ਪੰਜਾਬ ਐਕਟ ਚੋਂ, ਪੰਜਾਬ ਸਟੇਟ ਐਕਟ ਚੋਂ ਕੱਢ ਕੇ ਸੈਂਟਰ ਦਾ ਐਕਟ ਬਣਾਤਾ ਸਰ। ਦੇਖੋ ਕਿੱਡੀ ਮਾੜੀ, ਕਿੱਡਾ ਧੋਖਾ ਸਰ। 79 ਨੰਬਰ ਕਲੌਜ਼ ਸੀ development of rivers sir, development of rivers the we state subject ਸੀ, ਜਿਹੜਾ ਕੱਢਿਆ ਗਿਆ, ਕੱਢ ਕੇ ਸਰ ਸੈਂਟਰ ਦਾ ਸਬਜੈਕਟ ਬਣਾਇਆ ਗਿਆ ਸਰ। ਕਲੌਜ਼ ਨੰਬਰ 80 ਜਿਹੜਾ ਸੀ ਪੰਜਾਬ ਦੇ ਰਿਵਰ ਹੈੱਡ ਵਰਕਸ ਦੀ ਜਿਹੜੀ ਮਾਲਕਾਨਾ ਹੱਕ, ਵੀ ਪੰਜਾਬ ਦੇ ਜਿਹੜੇ ਰਿਵਰ ਤੇ ਹੈੱਡ ਵਰਕਸ ਬਣੇ ਹੋਏ ਨੇ, ਉਹਨਾਂ ਤੇ ਹੱਕ ਕਿਹਦਾ? ਸਰ 80 ਨੰਬਰ ਕਲੌਜ਼ ਐਡ ਕੀਤਾ ਗਿਆ ਸਰ, ਪੰਜਾਬ ਦੇ ਹੈੱਡ ਵਰਕਸ ਦਾ ਅਧਿਕਾਰ ਪੰਜਾਬ ਤੋਂ ਖੋਹ ਕੇ ਇਹਨਾਂ ਸਰਕਾਰਾਂ ਨੇ ਸਰ, ਕੇਂਦਰ 'ਚ ਰਾਜ ਕਰਦੀਆਂ ਸਰਕਾਰਾਂ ਨੇ ਆਪਣੇ ਕੇਂਦਰ ਦੇ ਥੱਲੇ ਲੈ ਲਿਆ। ਸਰ, ਅੱਜ ਗੱਲਾਂ ਕਰਦੇ ਨੇ ਚੀਚੀ ਉਂਗਲੀ ਨੂੰ ਖੂਨ ਲਾ ਕੇ ਕਿ ਅਸੀਂ ਤਾਂ ਤੁਹਾਡੇ ਨਾਲ, ਅਸੀਂ ਤਾਂ ਪੰਜਾਬ ਦੇ ਪਾਣੀਆਂ ਦੇ ਰਾਖੇ ਹਾਂ। ਸਰ, ਰਾਖੇ ਨੇ, ਲੁੱਟ ਕੇ ਸਰ ਪੰਜਾਬ ਦਾ ਪਾਣੀ ਸਾਰਾ ਖਾ ਗਏ ਤੇ ਅੱਜ ਹੁਣ ਕਹਿੰਦੇ ਅਸੀਂ ਪੰਜਾਬ ਦੇ ਪਾਣੀਆਂ ਦੇ ਰਾਖੇ। ਸਰ, ਇੱਕ ਵੀ none of these clause were imposed. Sir, ਗੱਲ ਸੁਣਿਓ ਬੜੇ ਧਿਆਨ ਨਾਲ। ਇਹਨਾਂ ਚੋਂ 78, 79, 80, ਇਹਨਾਂ ਚੋਂ ਇੱਕ ਵੀ ਕਲੌਜ਼ ਸਰ, ਜਿਹੜੇ ਬਾਕੀ ਸੂਬੇ ਸੀ ਜਿੱਥੇ ਪਾਣੀਆਂ ਦੀ ਵੰਡ ਹੋਈ ਸੀ ਸਰ, ਉਹਨਾਂ ਤੇ ਇੱਕ ਵੀ ਕਲੌਜ਼ ਕਿਸੇ ਹੋਰ ਸਟੇਟ 'ਚ ਲਾਗੂ ਨਹੀਂ ਹੋਈ। ਸਰ, ਮੇਰੇ ਕੋਲ ਆ ਡੇਟਾ ਪਿਆ ਸਰ। ਇਹ ਜੇ ਤੁਸੀਂ ਪੁੱਛੋਗੇ ਕਿੱਥੇ ਆਹੀ ਜਿਹਾ ਕੰਮ ਹੋਇਆ, ਮੈਂ ਸਰ ਅੱਜ ਲਿਖ ਕੇ ਲੈ ਕੇ ਆਇਆ। ਸਰ, ਨਰਮਦਾ ਨਦੀ ਦੀ ਵੰਡ ਹੋਈ ਸੀ ਨਰਮਦਾ ਦੀ। ਸਰ, ਨਰਮਦਾ ਦੇ ਵਿੱਚ ਤਿੰਨ ਰਾਈਪੇਰੀਅਨ ਸਟੇਟਾਂ ਬੋਲਦੀਆਂ ਸੀ, ਇੱਕ ਮੱਧ ਪ੍ਰਦੇਸ਼, ਗੁਜਰਾਤ ਤੇ ਮਹਾਰਾਸ਼ਟਰ। ਸਰ, ਰਾਜਸਥਾਨ ਨੇ ਆਪਣੀ ਇੱਕ ਅਪੀਲ ਦਾਇਰ ਕੀਤੀ ਕਿ ਸਾਨੂੰ ਇਸ ਦਾ ਹੱਕ ਦਿੱਤਾ ਜਾਵੇ, ਸਾਨੂੰ ਪਾਰਟੀ ਬਣਾਈ ਜਾਵੇ। ਸਰ, ਕੇਂਦਰ ਸਰਕਾਰ ਨੇ ਸਰ ਟ੍ਰਿਬਿਊਨਲ ਨੂੰ ਕਿਹਾ ਕਿ ਰਾਜਸਥਾਨ ਨੂੰ ਪਾਰਟੀ ਬਣਾਓ। ਸੁਣਨ ਵਾਲੀ ਗੱਲ ਹੈ ਸਰ, ਕੇਂਦਰ ਸਰਕਾਰ ਦੇ ਕਹਿਣ ਤੇ ਉਹਨਾਂ ਨੇ ਰਾਜਸਥਾਨ ਨੂੰ ਜਦੋਂ ਪਾਰਟੀ ਬਣਾਇਆ ਸਰ, 4 ਸਾਲ ਬਾਅਦ ਉਹਦਾ ਰਿਜ਼ਲਟ ਪਤਾ ਕੀ ਆਇਆ ਸਰ? ਰਾਜਸਥਾਨ ਬੁਰੀ ਤਰ੍ਹਾਂ ਆਪਣੀ ਮੂੰਹ ਦੀ ਖਾ ਕੇ ਮੁੜਿਆ। ਉਹ ਚ ਕਲੀਅਰ ਲਿਖ ਕੇ ਦਿੱਤਾ ਉਹਨਾਂ ਨੇ ਕਿ ਰਾਜਸਥਾਨ ਦਾ ਨਰਮਦਾ ਨਦੀ ਦੇ ਪਾਣੀਆਂ ਤੇ ਇੱਕ ਤੁਪਕੇ ਜਿੰਨਾ ਵੀ ਹੱਕ ਨਹੀਂ। ਸਰ, ਮੈਂ ਅੱਜ ਪੁੱਛਦਾ ਸਰ, ਜੇ ਨਰਮਦਾ ਦੇ ਉੱਤੇ ਰਾਜਸਥਾਨ ਦਾ ਇੱਕ ਪੈਸੇ ਦਾ ਹੱਕ ਨਹੀਂ ਸਰ, ਫਿਰ ਪੰਜਾਬ ਦੇ ਨਾਲ ਦੱਸੋ ਕਿਵੇਂ ਐਡਾ ਵਿਤਕਰਾ ਹੋ ਸਕਦਾ? ਪੰਜਾਬ ਦੇ ਪਾਣੀਆਂ ਤੇ ਰਾਜਸਥਾਨ ਦਾ ਹੱਕ ਕਿਵੇਂ ਹੋ ਸਕਦਾ ਜੀ? ਕੋਈ ਦੱਸ ਸਕਦਾ ਅੱਜ ਸਦਨ 'ਚ? ਇਹ ਤਾਂ ਸਰ ਸਾਡੀ ਪਿੱਠ 'ਚ ਛੁਰਾ ਮਾਰ ਕੇ ਘੁਮਾ ਕੇ ਬਾਹਰ ਕੱਢਣ ਵਾਲੀ ਗੱਲ ਹੈ ਕਿ ਦੋਹਰੇ ਮਾਪਦੰਡ, ਕਿਸੇ ਹੋਰ ਸਟੇਟਾਂ 'ਚ ਹੋਰ ਮਾਪਦੰਡ ਨੇ ਤੇ ਪੰਜਾਬ ਦੇ ਵਿੱਚ ਤੁਹਾਡੇ ਹੋਰ ਮਾਪਦੰਡ ਨੇ। ਸਰ, ਇਸ ਤੋਂ ਬਾਅਦ ਚੋਂ ਸਰ ਐਕਸਪਰਟ ਬਿਠਾਏ ਗਏ। ਸਰ, ਐਕਸਪਰਟ ਨੇ ਪੰਜਾਬ ਦੇ ਰਿਵਰ ਵਾਟਰ ਦੇ ਸਰ ਕਲੌਜ਼ਸ, ਸਰ ਜਿੰਨੇ ਕਲੌਜ਼ ਇਹਦੇ ਤੇ ਐਕਸਪਰਟ ਬੋਲਦੇ ਨੇ, ਜਿਹੜੇ ਲੀਗਲ ਐਕਸਪਰਟਸ ਨੇ ਸਰ, ਜਿਹੜੇ ਕਾਨੂੰਨਦਾਨ ਨੇ, ਲੀਗਲ ਐਕਸਪਰਟਸ ਬੋਲ ਰਹੇ ਨੇ ਕਿ ਪੰਜਾਬ ਦੇ ਉੱਤੇ ਜਿਹੜੀ 78, 79 ਤੇ 80 ਕਲੌਜ਼ ਲਾਈਆਂ, ਇਹ ਟੋਟਲੀ ਇਲੀਗਲ ਨੇ, ਇਲੀਗਲ ਨੇ, ਇਹ ਲੀਗਲ ਨਹੀਂ ਹੈਗੀਆਂ। ਸਰ, ਇਹ ਕਿੱਡੀ ਵੱਡੀ ਗੱਲ ਹੈ ਕਿ ਇਲੀਗਲ ਕਲੌਜ਼ ਸਾਡੇ ਉੱਤੇ ਇੰਪੋਜ਼ ਕੀਤੀਆਂ ਗਈਆਂ ਸਰ, ਧੱਕੇ ਨਾਲ ਲਾਈਆਂ ਗਈਆਂ। ਸਰ, ਅੱਜ ਦੇਖੋ ਸਰ, ਜੇ ਪੰਜਾਬ ਦੇ ਟੋਟਲ ਪਾਣੀ ਦੀ ਮੈਂ ਗੱਲ ਕਰਾਂ, ਹੋ ਸਕਦਾ ਸਰ ਮੇਰੇ ਕੋਲ ਆંકੜਾ 19 21 ਫਰਕ ਹੋਵੇ, ਪਰ ਸਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜੇ ਮੈਂ ਪੰਜਾਬ ਦੇ ਪਾਣੀਆਂ ਦੀ ਗੱਲ ਕਰਾਂ ਸਰ, 100% ਪਾਣੀ ਚੋਂ ਸਰ ਪੰਜਾਬ ਨੂੰ ਪਤਾ ਕਿੰਨਾ ਮਿਲ ਰਿਹਾ? ਸਰ, 100% ਪਾਣੀ ਚੋਂ ਪੰਜਾਬ ਨੂੰ ਮਿਲ ਰਿਹਾ 24.58%।
ਸਰ, ਰਾਜਸਥਾਨ ਪਤਾ ਇਕੱਲਾ ਹੀ ਕਿੰਨਾ ਲਿਜਾ ਰਿਹਾ? 50.9%। ਸਰ, ਹਰਿਆਣਾ ਪਤਾ ਕਿੰਨਾ ਲਿਜਾ ਰਿਹਾ? 20.38%। ਸਰ, ਸਾਡਾ ਪਾਣੀ ਤਾਂ ਜੰਮੂ ਕਸ਼ਮੀਰ ਵੀ ਵਰਤ ਰਿਹਾ। ਸਰ, ਜੰਮੂ ਕਸ਼ਮੀਰ 3.80, ਸਰ ਦਿੱਲੀ ਨੂੰ ਜਾ ਰਿਹਾ 1 ਸਰ 1.16%। ਸਰ punjabi ਆਪਣੀ ਜੇ ਅੱਜ ਇਹ ਸਾਰਾ ਪਾਣੀ ਇਕੱਠਾ ਕਰ ਲਈਏ ਨਾ ਬੇਸਿਨ ਦਾ, ਜੇ ਅੱਜ ਸਾਰੇ ਦਰਿਆਵਾਂ ਦਾ ਪਾਣੀ ਆਪਾਂ ਇਕੱਠਾ ਕਰ ਲਈਏ ਸਾਰਿਆਂ ਦਾ, ਸਰ ਸਾਰਾ ਪਾਣੀ ਇਕੱਠਾ ਕਰਨ ਤੋਂ ਬਾਵਜੂਦ ਵੀ ਸਰ ਜੇ ਅਸੀਂ ਇਹ ਸਾਰਾ ਪਾਣੀ ਪੰਜਾਬ 'ਚ ਵਰਤ ਲਈਏ, ਸਾਰਾ ਜੋ ਦਿੱਲੀ ਨੂੰ ਜਾਂਦਾ, ਰਾਜਸਥਾਨ ਨੂੰ, ਕਿਤੇ ਵੀ ਜਾਂਦਾ ਸਰ, ਤਾਂ ਵੀ ਸਰ ਅਸੀਂ ਪੰਜਾਬ ਅੱਜ ਪਾਣੀ ਕੰਨੀਓ ਡੈਫਿਸਿਟ ਸਟੇਟ ਹੈ ਸਰ, ਡੈਫਿਸਿਟ। ਤੁਸੀਂ ਸੋਚੋ ਅਸੀਂ ਕਿਹੜੇ ਮੁੱਲ ਦਾ ਪਾਣੀ ਸਰ, 8000 ਕਰੋੜ ਰੁਪਏ ਦੀ ਸਾਲ ਦੀ ਸਬਸਿਡੀ ਬਿਜਲੀ ਦੀ ਭਰੇ ਪੰਜਾਬ, 8000 ਕਰੋੜ ਰੁਪਈਆ ਸਾਲ ਦੀ ਐਗਰੀਕਲਚਰ ਦੀ ਸਬਸਿਡੀ ਭਰੇ ਪੰਜਾਬ, ਕਿਸ ਵਾਸਤੇ? ਆਪਣੇ ਜ਼ਮੀਨ ਦੇ ਵਿੱਚੋਂ ਡੋਕੇ ਕੱਢ ਕੱਢ ਕੇ ਆਪਣੇ ਜ਼ਮੀਨ ਦਾ ਪਾਣੀ ਖਤਮ ਕਰਨ ਪਿੱਛੇ, ਤੇ ਜਿਹੜਾ ਪੰਜਾਬ ਦਾ ਪਾਣੀ ਹੈ ਉਹ ਫ੍ਰੀ ਦੇ ਵਿੱਚ ਲੈ ਕੇ ਜਾਣ ਬਗਾਨੇ। ਤੇ ਸਰ ਕਮਾਲ ਦੀ ਗੱਲ ਹੈ, ਐਡਾ ਵਿਤਕਰਾ। ਉਹ ਸਰ ਸਾਡੀਆਂ ਆਉਣ ਵਾਲੀਆਂ ਜਿਹੜੀਆਂ ਨਸਲਾਂ ਨੇ ਉਹ ਸਰ ਸਾਨੂੰ ਲਾਹਨਤਾਂ ਨਹੀਂ ਪਾਣਗੀਆਂ, ਹੋਰ ਕੀ ਕਰਨਗੀਆਂ ਕਿ ਤੁਸੀਂ ਆਪਣੀਆਂ ਉਸ ਸਮੇਂ ਕੁਰਸੀਆਂ ਬਚਾਉਣ ਦੇ ਚੱਕਰ 'ਚ, ਉਸ ਸਮੇਂ ਦੀ ਆਪਣੀ ਇੱਜ਼ਤਾਂ ਬਚਾਉਣ ਦੇ ਚੱਕਰ 'ਚ ਕਿਹੜੇ ਐਗਰੀਮੈਂਟਾਂ ਤੇ ਬੈਠੇ ਸਾਈਨ ਕਰੀ ਗਏ। ਸਰ ਅੱਜ ਪੰਜਾਬ 8000 ਤੋਂ 9000 ਕਰੋੜ ਰੁਪਈਆ ਸਾਲ ਦੀ ਜਿਹੜਾ ਜ਼ਮੀਨ ਚੋਂ ਪਾਣੀ ਕੱਢਣ ਲਈ ਸਬਸਿਡੀ ਦੇ ਰਿਹਾ। ਦੋਹਰੇ ਨੁਕਸਾਨ, ਨਾਲ ਤਾਂ ਬਿਜਲੀ ਦਾ ਨੁਕਸਾਨ, ਨਾਲ ਸਾਡੇ ਕੋਲੇ ਦਾ ਨੁਕਸਾਨ, ਨਾਲ ਅਸੀਂ ਕੋਲੇ ਦੀ ਪੇ ਕਰ ਰਹੇ ਹਾਂ, ਨਾਲ ਕੋਲਾ ਫੂਕ ਰਹੇ ਹਾਂ ਉਹਦੇ ਪੈਸੇ, ਨਾਲ ਬਿਜਲੀ ਫ੍ਰੀ ਦੇ ਰਹੇ ਹਾਂ ਉਹਦੇ ਪੈਸੇ, ਫਿਰ ਪੰਜਾਬ ਦਾ ਪਾਣੀ ਹੈ ਜਿਹੜਾ ਉਹ ਕੱਢ ਰਹੇ ਉਹ ਪੈਸੇ। ਸਰ ਅਸੀਂ ਕਿੱਥੋਂ ਅਮੀਰ ਹੋ ਜਾਵਾਂਗੇ? ਪੰਜਾਬ ਕਿਵੇਂ ਬਚੂਗਾ? ਪੰਜਾਬ ਸਿਰ ਕਰਜ਼ਾ ਕਿਉਂ ਨਹੀਂ ਚੜੂਗਾ? ਅੱਜ ਮੈਂ ਇਹਨਾਂ ਤੋਂ ਪੁੱਛਦਾ, ਉਦੋਂ ਸੁੱਤੇ ਪਏ ਸੀ ਇਹਨਾਂ ਦੇ ਲੀਡਰ, ਉਦੋਂ ਕਿਉਂ ਨਾ ਬੋਲੇ ਕਿ ਅਸੀਂ ਪੰਜਾਬ ਦੇ ਵਿੱਚੋਂ ਇੱਕ ਬੂੰਦ ਪਾਣੀ ਦੀ ਨਹੀਂ ਦੇਣੀ? ਅੱਜ ਕਹਿੰਦੇ ਅਸੀਂ ਬੂੰਦ ਨਹੀਂ ਦੇਣੀ ਪਾਣੀ ਦੀ। ਜਦੋਂ ਅੱਜ ਇਹ ਮੁੱਦਾ ਭਗਵੰਤ ਸਿੰਘ ਮਾਨ ਜੀ ਨੇ ਚੱਕ ਲਿਆ, ਜਦੋਂ ਅੱਜ ਮੁੱਦਾ ਇਹ ਆਮ ਆਦਮੀ ਪਾਰਟੀ ਦੀ ਪੜ੍ਹੀ ਲਿਖੀ ਸਾਰੀ ਜਮਾਤ ਨੇ ਚੱਕ ਲਿਆ, ਅੱਜ ਹੁਣ ਇਹਨਾਂ ਕੋਲ ਜਵਾਬ ਹੈ ਇਸ ਗੱਲ ਦਾ ਕਿ ਉਦੋਂ ਕਿੱਥੇ ਸੀ ਇਹ ਸੁੱਤੇ ਪਏ ਜਦੋਂ ਇਹਨਾਂ ਕੋਲ 10-10 ਸਾਲ ਇਹਨਾਂ ਦੀਆਂ ਸਰਕਾਰਾਂ ਲਗਾਤਾਰ ਰਹੀਆਂ।